ਜਿਹੜੇ ਪੈਸੇ ਆਉਂਦੇ ਆ ਨਾ ਦਿੱਲੀਓਂ, ਜਿਹੜੇ ਨਰੇਗਾ ਦੇ ਖਾਤੇ 'ਚ ਪੈਸੇ ਰੱਖੇ ਜਾਂਦੇ ਆ, ਉਹ ਪੈਸੇ ਦੋ ਢੇਰੀਆਂ ਬਣਾਉਂਦੇ ਆ ਗਾਂਹ ਆ ਕੇ। ਇੱਕ ਢੇਰੀ 'ਚ ਵੱਡੀ ਆ ਜਿਹੜੀ, ਉਹਦੇ 'ਚ ਸੱਠ ਰੁਪਏ ਰੱਖਦੇ ਆ ਸੌ ਮਗਰ, ਦੂਜੀ 'ਚ ਚਾਲੀ ਰੁਪਏ ਰੱਖਦੇ ਆ। ਜਿਹੜੀ ਸੱਠ ਰੁਪਈਆਂ ਵਾਲੀ ਢੇਰੀ ਆ, ਉਹਦੇ ਚੋਂ ਆਪਾਂ ਨੂੰ ਦਿਹਾੜੀ ਦੇ ਪੈਸੇ ਮਿਲਦੇ ਆ। ਜਿਹੜੀ ਚਾਲੀ ਰੁਪਈਆਂ ਵਾਲੀ ਢੇਰੀ ਆ, ਉਹਦੇ ਚੋਂ ਜਿਹੜਾ ਇੱਥੇ ਏਪੀਏ ਵਗੈਰਾ ਬੈਠੇ ਆ, ਉਹਨਾਂ ਦੀ ਤਨਖਾਹ ਪੈਂਦੀ ਆ, ਉਹਨਾਂ ਦੇ ਕੰਪਿਊਟਰ ਆ ਜਿਹੜੇ, ਉਹਨਾਂ ਦਾ ਖਰਚਾ ਪੈਂਦਾ। ਆਪਾਂ ਤਾਂ ਹਾੜ 'ਚ ਗਰਮੀ 'ਚ ਮੱਚਦੇ ਆ, ਸਿਆਲ 'ਚ ਠੰਡੇ ਪਾਣੀਆਂ 'ਚ ਠੁਰ ਠੁਰ ਕਰਦੇ ਆ। ਸਾਡੇ ਪੈਸੇ ਦੇ ਬਲ ਤੇ ਮਾੜੀ ਗੱਲ ਕੀ ਹੈ, ਜਿਹੜੇ ਬੇਇਨਸਾਫੀ ਕਰਦੇ ਆ, ਉਹ ਗਰਮੀਆਂ 'ਚ ਏਸੀ 'ਚ ਬੈਠੇ ਹੁੰਦੇ ਆ ਤੇ ਜਦੋਂ ਸਿਆਲ ਹੁੰਦਾ ਉਦੋਂ ਹੀਟਰ ਲਾ ਕੇ ਬੈਠੇ ਹੁੰਦੇ ਆ। ਸਾਡੇ ਪੈਸੇ ਦੇ ਬਲ ਬੂਤੇ ਤੇ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਅਸੀਂ ਮਰੀਏ, ਅਸੀਂ ਠਰੀਏ, ਅਸੀਂ ਸੜੀਏ, ਤੁਸੀਂ ਐਸਾ ਕਰੋ, ਇਹ ਨਹੀਂ ਪ੍ਰਵਾਨ। ਉਸੇ ਢੇਰੀ ਚੋਂ ਹਰ ਪੰਜ ਸਾਲ ਪਿੱਛੋਂ ਕਾਰਡ ਛਾਪ ਕੇ ਹਰੇਕ ਨੂੰ ਮੁਫਤ ਦੇਣਾ ਹੁੰਦਾ। ਇਹ ਹੁਣ ਤੱਕ ਚੌਥੀ ਵਾਰ ਮਿਲਣਾ ਸੀ ਆਪਾਂ ਨੂੰ। ਛਾਪਦੇ ਹੀ ਨਹੀਂ, ਆਂਦੇ ਸਾਡੀ ਢੇਰੀ ਜਿਹਦੇ ਚੋਂ ਖਾਣਾ ਉਹ ਛੋਟੀ ਹੋ ਜੂਗੀ। ਇਹ ਤਾੜੀ ਵਾਲਾ ਨਹੀਂ, ਇਹਨਾਂ ਨੂੰ ਫਿੱਟ ਲਾਹਨਤ ਪਾਉਣ ਵਾਲਾ ਕੰਮ ਹੈ। ਫਿੱਟੇ ਮੂੰਹ ਤੁਹਾਡੇ, ਸਾਡਾ ਖਾਂਦੇ ਹੋ, ਸਾਡੇ ਹੀ ਖਿਲਾਫ ਜਾਂਦੇ ਹੋ। ਇਹ ਛਾਪੋ ਤੇ ਕਾਰਡ ਹਰੇਕ ਨੂੰ ਦਿਓ। ਮੰਗ ਕਰਦੇ ਹੋ ਕਿ ਨਹੀਂ ਹਰੇਕ ਨੂੰ ਮਿਲੇ, ਬਿਨਾਂ ਵਿਤਕਰਾ ਮਿਲੇ, ਮੁਫਤ ਮਿਲਦਾ ਹਰੇਕ ਨੂੰ ਪੰਜਾਂ ਸਾਲਾਂ ਪਿੱਛੋਂ ਮਿਲੇ। ਤੇ ਨਾਲ ਹੀ ਇੱਥੇ ਹੱਥ ਖੜੇ ਕਰਕੇ ਮਤਾ ਵੀ ਕਰ ਲਓ ਕਿ ਸਾਡੀ ਹਾਜ਼ਰੀ ਇਸ ਕਾਰਡ ਤੇ ਲੱਗਣੀ ਚਾਹੀਦੀ ਹੈ। ਲੜੋਗੇ ਇਹਦੇ ਲਈ ਕਿ ਨਹੀਂ? ਜੇ ਲੜੋਗੇ ਸਿੱਧੇ ਹੋ ਜਾਣਗੇ, ਜੇ ਨਹੀਂ ਲੜੋਗੇ ਉਹ ਆਂਦੇ ਇਹਨਾਂ ਦਾ ਕੀ ਹੈ। ਉਹ ਕੋਈ ਨਹੀਂ, ਠਹਿਰ ਜਾ, ਬਾਹਲਾ ਗੁੱਸੇ 'ਚ ਹੈ।